ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ। PM Modi ਦਾ ਵੱਡਾ ਐਲਾਨ, GST ਹੋ ਗਿਆ ਘੱਟ। ਏਸੀ, ਗੱਡੀਆਂ, ਸੋਨਾ ਚਾਂਦੀ ਤੇ ਹੁਣ ਨਹੀਂ ਲੱਗੇਗਾ GST, ਸਭ ਕੁਝ ਹੋ ਜਾਵੇਗਾ ਸਸਤਾ। ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਤਾਂ ਜਿਵੇਂ ਕਿ ਆਪ ਸਭ ਜਾਣਦੇ ਹੋ, 15 ਅਗਸਤ ਤੇ ਸੈਂਟਰ ਗਵਰਨਮੈਂਟ ਵੱਲੋਂ ਨਵਾਂ ਬਜਟ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ GST ਨੂੰ ਘਟਾਉਣ ਤੇ ਅਤੇ ਕੁਝ ਚੀਜ਼ਾਂ ਤੇ GST ਨੂੰ ਜ਼ੀਰੋ ਕਰਨ ਦੇ ਲਈ ਐਲਾਨ ਕੀਤਾ ਗਿਆ। ਤਾਂ ਇਹ ਬਜਟ ਇਸ ਦੀਵਾਲੀ ਤੋਂ ਪਹਿਲਾਂ ਲਾਗੂ ਕਰ ਦਿੱਤਾ ਜਾਵੇਗਾ। ਕਿਹੜੀ ਕਿਹੜੀ ਚੀਜ਼ ਸਸਤੀ ਹੋਵੇਗੀ, ਇਸ ਦੀ ਲਿਸਟ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਤਾਂ ਕਿ ਪੰਜਾਬ ਅਤੇ ਸੈਂਟਰ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਪੰਜਾਬ ਅਲਰਟ ਪਰ ਦੇਖਣ ਨੂੰ ਮਿਲ ਸਕਣਗੀਆਂ। New GST rate list live, GST ਹੋ ਗਿਆ ਘੱਟ, ਏਸੀ ਤੋਂ ਲੈ ਕੇ ਗੱਡੀਆਂ ਤੱਕ ਸਭ ਕੁਝ ਸਸਤਾ, ਦੁੱਧ ਪਨੀਰ ਤੇ ਜ਼ੀਰੋ ਟੈਕਸ, ਵੇਖੋ ਪੂਰੀ ਲਿਸਟ। ਤਿਉਹਾਰ ਤੋਂ ਪਹਿਲਾਂ ਮੋਦੀ ਸਰਕਾਰ ਨੇ ਆਮ ਆਦਮੀ ਨੂੰ ਵੱਡੀ ਰਾਹਤ ਦਿੱਤੀ ਹੈ। ਇਸ ਵਾਰ ਦੀਵਾਲੀ ਦੇ ਦਿਲ ਖੁਸ਼ ਨਾਲ ਭਰ ਜਾਵੇਗਾ। ਸਰਕਾਰ ਨੇ ਹੁਣ GST ਘਟਾ ਦਿੱਤਾ ਹੈ। GST slab ਵਿੱਚ ਬਦਲਾਅ ਕਾਰਨ ਰੋਜ਼ਾਨਾ ਦੀ ਕਈ ਚੀਜ਼ਾਂ ਸਸਤੀਆਂ ਹੋ ਜਾਣਗੀਆਂ। GST council ਦੀ 56ਵੀਂ ਮੀਟਿੰਗ ਬੁੱਧਵਾਰ ਨੂੰ ਦਿੱਲੀ ਵਿੱਚ ਹੋਈ। ਇਸ ਮੀਟਿੰਗ ਵਿੱਚ ਕਈ ਮਹੱਤਵਪੂਰਨ ਪ੍ਰਸਤਾਵਾਂ ਨੂੰ ਮਨਜ਼ੂਰੀ ਦਿੱਤੀ ਗਈ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਅਨੁਸਾਰ ਹੁਣ ਸਿਰਫ ਦੋ GST slab 5% ਅਤੇ 18% ਹੋਣਗੇ। ਹੁਣ GST slab 12% ਅਤੇ 28% ਨੂੰ ਖਤਮ ਕਰ ਦਿੱਤਾ ਗਿਆ। ਇਸ ਸਲੈਬ ਵਿੱਚ ਜ਼ਿਆਦਾਤਰ ਜ਼ਰੂਰੀ ਚੀਜ਼ਾਂ ਸ਼ਾਮਲ ਹਨ। ਲਗਜ਼ਰੀ ਅਤੇ ਨੁਕਸਾਨਦੇਹ ਵਸਤੂਆਂ ਲਈ ਇੱਕ ਵੱਖਰਾ ਸਲੈਬ ਹੋਵੇਗਾ, ਜੋ ਕਿ 40% ਹੈ। GST ਬਦਲਾਵ ਦਾ ਫੈਸਲਾ 22 ਸਤੰਬਰ ਤੋਂ ਦੇਸ਼ ਭਰ ਵਿੱਚ ਲਾਗੂ ਕੀਤਾ ਜਾਵੇਗਾ। ਆਓ ਜਾਣਦੇ ਹਾਂ GST ਘੱਟ ਤੋਂ ਬਾਅਦ ਕੀ ਸਸਤਾ ਹੋਵੇਗਾ ਤੇ ਕੀ ਮਹਿੰਗਾ ਹੋਵੇਗਾ। GST meet result, GST reform news live update। 350 CC ਤੱਕ ਦੇ ਮੋਟਰਸਾਈਕਲ ਅਤੇ ਏਅਰ ਕੰਡੀਸ਼ਨਰ, ਡਿਸ਼ਵਾਸ਼ਰ ਅਤੇ ਟੀਵੀ ਵਰਗੇ ਖਪਤਕਾਰ ਇਲੈਕਟ੍ਰੋਨਿਕ ਉਤਪਾਦਾਂ ਤੇ 28% ਤੋਂ ਘਟਾ ਕੇ 18% GST ਕਰ ਦਿੱਤਾ ਗਿਆ। ਇਰੇਜ਼ਰ, ਨਕਸ਼ੇ, ਪੈਨਸਲ, ਸ਼ਾਰਪਨਰ ਅਤੇ ਕਸਰਤ ਕਿਤਾਬਾਂ ਤੇ 5% ਦੀ ਬਜਾਏ GST 0 ਲਾਗੂ ਹੋਵੇਗੀ। ਇਸ ਤੋਂ ਇਲਾਵਾ 1200 ਸੀਸੀ ਤੋਂ ਲੈ ਕੇ 4000 ਮਿਲੀਮੀਟਰ ਤੋਂ ਵੱਧ ਲੰਬੇ ਸਾਰੇ ਵਾਹਨ, 350 ਸੀਸੀ ਤੋਂ ਵੱਧ ਸਮਰੱਥਾ ਵਾਲੇ ਮੋਟਰਸਾਈਕਲ ਅਤੇ ਨਿੱਜੀ ਵਰਤੋਂ ਲਈ ਹਵਾਈ ਜਹਾਜ਼ ਅਤੇ ਰੇਸਿੰਗ ਕਾਰਾਂ ਤੇ 40% ਟੈਕਸ ਲਗਾਇਆ ਜਾਵੇਗਾ।
ਖੰਡ ਵਰਗੇ ਕੋਲਡ ਡਰਿੰਕ ਤੇ 40% ਟੈਕਸ ਲਗਾਇਆ ਜਾਵੇਗਾ। ਇਲੈਕਟ੍ਰੋਨਿਕ ਵਾਹਨ ਅਤੇ ਪਹਿਲਾਂ ਵਾਂਗ 5% ਟੈਕਸ ਲਗਾਇਆ ਜਾਵੇਗਾ। ਕੀ ਸਸਤਾ ਹੋਵੇਗਾ? ਰੋਟੀ, ਪਨੀਰ ਤੋਂ ਲੈ ਕੇ ਦਾਲਾਂ, ਤੇਲ, ਆਈਸਕ੍ਰੀਮ ਅਤੇ ਟੀਵੀ ਤੱਕ ਆਮ ਵਰਤੋਂ ਦੀਆਂ ਚੀਜ਼ਾਂ ਸਸਤੀਆਂ ਹੋ ਜਾਣਗੀਆਂ। ਇਸ ਦੇ ਨਾਲ ਹੀ ਨਿੱਜੀ ਸਿਹਤ ਅਤੇ ਜੀਵਨ ਬੀਮਾ ਪ੍ਰੀਮੀਅਮ ਤੇ ਟੈਕਸ ਰਾਹਤ ਮਿਲੇਗੀ। ਜਿਨ੍ਹਾਂ ਵਸਤਾਂ ਤੇ GST 5% ਘੱਟ ਕਰ ਦਿੱਤਾ ਜਾਵੇਗਾ, ਉਹਨਾਂ ਵਿੱਚ ਵਾਲਾਂ ਦਾ ਤੇਲ, ਟਾਇਲਟ ਸਾਬਣ, ਸਾਬਣ ਦੀ ਪੱਟੀਆਂ, ਸ਼ੈਂਪੂ, ਟੁੱਥਪੇਸਟ, ਇਸ ਤੋਂ ਇਲਾਵਾ ਸਾਈਕਲ, ਟੇਬਲਵੇਅਰ, ਰਸੋਈ ਦੇ ਸਮਾਨ ਅਤੇ ਹੋਰ ਘਰੇਲੂ ਚੀਜ਼ਾਂ ਜਿਨ੍ਹਾਂ ਤੇ GST ਘੱਟ ਕੀਤਾ ਜਾਵੇਗਾ। ਜਿਨ੍ਹਾਂ ਵਸਤਾਂ ਤੇ GST 5% ਤੋਂ ਘਟਾ ਕੇ ਜ਼ੀਰੋ ਕੀਤਾ ਜਾਵੇਗਾ, ਉਹਨਾਂ 'ਚ ਦੁੱਧ, ਪਨੀਰ, ਬ੍ਰੈਡ, ਛੀਨਾ ਅਤੇ ਹੋਰ ਅਜਿਹੀਆਂ ਵਸਤੂਆਂ ਜੋ ਨਿੱਜੀ ਜ਼ਰੂਰਤ ਵਿੱਚ ਹਰ ਰੋਜ਼ ਆਪਾਂ ਵਰਤਦੇ ਹਾਂ, ਇਹਨਾਂ ਤੇ GST ਬਿਲਕੁਲ ਜ਼ੀਰੋ ਕੀਤਾ ਜਾਣ ਵਾਲਾ ਗਾ। ਇਸ ਤੋਂ ਇਲਾਵਾ GST 12% ਨੂੰ ਹਟਾ ਕੇ 18% ਜਾਂ 18% ਤੋਂ ਘਟਾ ਕੇ 5% ਕਰ ਦਿੱਤਾ ਜਾਵੇਗਾ। ਨਮਕੀਨ, ਭੁਜੀਆ, ਸਾਸ, ਪਤਾਸਾ, ਇੰਸਟੈਂਟ ਨਿਊਡਲ, ਚਾਕਲੇਟ, ਟੌਫੀਆਂ, ਸੁਰੱਖਿਅਤ ਮੀਟ, ਕੌਰਨਫਲੇਕਸ, ਮੱਖਣ, ਘਿਓ ਵਰਗੀਆਂ ਖਾਣ ਵਾਲੀਆਂ ਵਸਤੂਆਂ ਤੇ 18 12% ਤੋਂ ਘਟਾ ਕੇ GST 5% ਕੀਤਾ ਜਾਵੇਗਾ। ਇਸ ਤੋਂ ਇਲਾਵਾ GST 28% ਤੋਂ ਘਟਾ ਕੇ 18% ਕਰਨ ਵਿੱਚ ਏਅਰ ਕੰਡੀਸ਼ਨਰ, ਮਸ਼ੀਨੀ, ਟੀਵੀ, ਡਿਸ਼ਵਾਸ਼ ਮਸ਼ੀਨਾਂ, ਛੋਟੀਆਂ ਕਾਰਾਂ, ਮੋਟਰਸਾਈਕਲ ਸ਼ਾਮਲ ਹਨ, ਜਿਨ੍ਹਾਂ ਤੋਂ GST ਘਟਾਇਆ ਜਾਵੇਗਾ। 33 ਜੀਵਨ ਰੱਖਿਆ ਦਵਾਈਆਂ ਤੇ GST 12% ਤੋਂ ਘਟਾ ਕੇ ਜ਼ੀਰੋ ਕੀਤਾ ਜਾਵੇਗਾ। ਆਮ ਆਦਮੀ ਨੂੰ ਹੋਵੇਗਾ ਫਾਇਦਾ। ਕੇਂਦਰ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਕਿਹਾ ਕਿ GST ਵਿੱਚ ਸੁਧਾਰ ਆਮ ਆਦਮੀ ਨੂੰ ਧਿਆਨ ਵਿੱਚ ਰੱਖਦੇ ਹੋਏ ਕੀਤਾ ਗਿਆ। ਆਮ ਆਦਮੀ ਦੀ ਰੋਜ਼ਾਨਾ ਵਰਤੋਂ ਦੀਆਂ ਵਸਤੂਆਂ ਤੇ ਲਗਾਏ ਗਏ ਹਰ ਟੈਕਸ ਦੀ ਪੂਰੀ ਸਮੀਖਿਆ ਕੀਤੀ ਗਈ ਹੈ ਅਤੇ ਜ਼ਿਆਦਾਤਰ ਮਾਮਲਿਆਂ ਵਿੱਚ ਦਰਾਂ ਵਿੱਚ ਭਾਰੀ ਕਮੀ ਕੀਤੀ ਗਈ ਹੈ। ਕਿਰਤ ਸੰਭਵ ਸੰਬੰਧੀ ਉਦਯੋਗਾਂ ਨੂੰ ਚੰਗੀ ਸਮਰੱਥਾ ਦਿੱਤੀ ਜਾਵੇਗੀ। ਕਿਸਾਨਾਂ ਤੇ ਖੇਤੀਬਾੜੀ ਖੇਤਰ ਦੇ ਨਾਲ-ਨਾਲ ਸਿਹਤ ਖੇਤਰੀ ਨੂੰ ਵੀ ਲਾਭ ਹੋਵੇਗਾ। ਅਰਥ ਵਿਵਸਥਾ ਦੇ ਮੁੱਖ ਚਾਲਕਾਂ ਨੂੰ ਪ੍ਰਮੁੱਖਤਾ ਦਿੱਤੀ ਜਾਵੇਗੀ। ਵਿੱਤ ਮੰਤਰੀ ਨੇ ਅੱਗੇ ਕਿਹਾ ਕਿ ਆਮ ਆਦਮੀ ਅਤੇ ਮੱਧ ਵਰਗ ਦੀਆਂ ਵਸਤੂਆਂ ਤੇ ਪੂਰੀ ਤਰ੍ਹਾਂ ਕਟੌਤੀ ਕੀਤੀ ਜਾਵੇਗੀ। ਤਾਂ ਇਹ ਸੀ ਪੰਜਾਬ ਅਤੇ ਸੈਂਟਰ ਦੀਆਂ ਲੇਟੈਸਟ ਅਪਡੇਟ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਪੰਜਾਬ ਦੀਆਂ ਨਵੀਆਂ ਤਾਜ਼ੀਆਂ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਆਪਣੇ ਚੈਨਲ ਪੰਜਾਬ ਅਲਰਟ ਪਰ ਦੇਖਣ ਨੂੰ ਮਿਲ ਸਕਣਗੀਆਂ।